ਕਈ ਲੋਕ ਕੋਈ ਨਾਰਾਜ਼ ਹੋ ਕੇ ਚਲੇ ਗਏ ਅਕਾਲੀ ਦਲ ਤੋਂ ਜਾਂ ਕਿਸੇ ਨੇ ਕੋਈ ਆਪਣੇ ਧੜੇ ਅਲੱਗ ਬਣਾ ਲਈ ਜਾਂ ਪਾਰਟੀਆਂ। ਜੇ ਮੈਂ ਮੇਰੇ ਨਾਲ ਨਾਰਾਜ਼ ਹੋ ਤਾਂ ਮੈਂ ਹੱਥ ਜੋੜ ਕੇ ਉਹਨਾਂ ਤੋਂ ਮਾਫੀ ਮੰਗਦਾ। ਜੇ ਮੇਰੇ ਤੇ ਕੋਈ ਕਿਸੇ ਮੇਰੇ ਲਫ਼ਜ਼ ਤੋਂ ਜਾਂ ਮੇਰੇ ਕੋਈ ਐਕਸ਼ਨ ਤੋਂ ਤੁਹਾਨੂੰ ਦੁੱਖ ਲੱਗਿਆ ਹੋਵੇ। ਸੋ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਆਪ ਸਾਰੇ ਆਪਣੀ ਮਾਂ ਪਾਰਟੀ 'ਚ ਵਾਪਸ ਸ਼ਾਮਲ ਹੋ।
D five channel Punjabi ਦੇਖ ਰਹੇ ਹੋ ਤੇ ਮੈਂ ਆ ਬਲਵਿੰਦਰ ਸਿੰਘ। ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਇੱਕ ਮੀਟਿੰਗ ਕੀਤੀ ਜਾਂਦੀ ਹੈ ਤੇ ਉਸ ਮੀਟਿੰਗ ਤੋਂ ਬਾਅਦ ਉਹਨਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ ਤੇ ਉਹ ਪ੍ਰੈਸ ਕਾਨਫਰੰਸ ਦੇ ਵਿੱਚ ਗੱਲ ਕਰਦੇ ਨੇ, ਕਹਿੰਦੇ ਜੋ ਅਕਾਲੀ ਦਲ ਛੱਡ ਕੇ ਚਲੇ ਗਏ ਨੇ, ਮੈਂ ਹੱਥ ਜੋੜ ਕੇ ਮਾਫੀ ਮੰਗਦਾ ਵੀ ਉਹ ਪਾਰਟੀ ਦੇ ਵਿੱਚ ਵਾਪਸ ਆ ਜਾਣ। ਕਹਿੰਦੇ ਆਪਾਂ ਨੂੰ ਪਾਰਟੀ ਦੀ ਮਜ਼ਬੂਤੀ ਵਾਸਤੇ ਅੱਗੇ ਆਉਣਾ ਪਏਗਾ ਤੇ ਮੇਰੇ ਤੋਂ ਜੋ ਗਲਤੀਆਂ ਹੋਈਆਂ ਨੇ ਜਾਂ ਮੇਰੇ ਤੋਂ ਉੱਚਾ ਨੀਵਾਂ ਕੁਝ ਕਿਹਾ ਗਿਆ ਹੋਵੇ, ਮੈਂ ਉਹਦੀ ਮਾਫੀ ਮੰਗਦਾ। ਤੇ ਇਹਦੇ ਚੱਲਦੇ ਬੀਬੀ ਜਗੀਰ ਕੌਰ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ, ਪਰ ਪਹਿਲਾਂ ਤੁਸੀਂ ਸੁਖਬੀਰ ਬਾਦਲ ਦਾ ਬਿਆਨ ਸੁਣੋ। ਸੋ ਜਿੱਦਾਂ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਅਪੀਲ ਕੀਤੀ ਗਈ ਆ, ਹੱਥ ਜੋੜ ਕੇ ਮਾਫੀ ਮੰਗੀ ਗਈ ਆ। ਉਹਨਾਂ ਕਿਹਾ ਕਿ ਪਾਰਟੀ ਦੇ ਵਿੱਚ ਜੋ ਨਾਰਾਜ਼ ਹੋ ਕੇ ਲੀਡਰ ਚਲੇ ਗਏ, ਉਹਨਾਂ ਨੂੰ ਘਰ ਵਾਪਸੀ ਕਰਨੀ ਚਾਹੀਦੀ ਹੈ। ਇਹਦੇ ਚੱਲਦੇ ਹੀ ਹੁਣ ਬੀਬੀ ਜਗੀਰ ਕੌਰ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ, ਉਹ ਵੀ ਤੁਸੀਂ ਸੁਣੋ।
ਸਭ ਤੋਂ ਪਹਿਲੇ ਤਾਂ ਮੈਂ ਕਹਿਣਾ ਚਾਹੁੰਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ, ਪੰਜ ਸਿੰਘ ਸਭਾ ਨੇ ਕੱਲ ਇੱਕ ਆਦੇਸ਼ ਫਿਰ ਤੋਂ ਦਿੱਤਾ ਹੈ ਕਿ ਸਾਰੀ ਕੌਮ ਨੂੰ ਇਕੱਠਾ ਹੋਣਾ ਚਾਹੀਦਾ ਹੈ, ਸਾਰੇ ਵੱਖ-ਵੱਖ ਜਿਹੜੇ ਧੜੇ ਆ ਉਹਨਾਂ ਨੂੰ ਇਕਜੁੱਟ ਹੋਣਾ ਚਾਹੀਦਾ ਹੈ ਤੇ ਜਾਂ ਹੋਰ ਵੀ ਕੋਈ ਅਕਾਲੀ ਦਲ ਇਕਜੁੱਟ ਹੋਣਾ ਚਾਹੁੰਦਾ ਹੈ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ ਹੋਣ ਦੇ ਨਾਤੇ ਤੇ ਸਮੁੱਚੀ ਸਾਡੀ ਪਾਰਟੀ ਨੇ ਤਰਫੋਂ ਮੈਂ ਸਾਡਾ ਹਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਤੋਂ ਜਾਂ ਪੰਜ ਸਿੰਘ ਸਾਹਿਬਾਂ ਤੋਂ ਜੋ ਵੀ ਆਦੇਸ਼ ਹੁੰਦਾ ਹੈ ਸਾਡੇ ਤਰ ਅਸੀਂ ਹਰ ਵਾਰ ਸਿਰ ਝੁਕਾ ਕੇ ਅਸੀਂ ਹਰ ਹੁਕਮ ਮੰਨਦੇ ਹਾਂ, ਮੰਨਦੇ ਰਹੇ ਹਾਂ ਤੇ ਮੰਨਦੇ ਰਵਾਂਗੇ। ਤੇ ਹਰ ਸਿੱਖ ਦਾ ਫਰਜ਼ ਹੈ ਕਿ ਉੱਥੋਂ ਜੋ ਵੀ ਆਦੇਸ਼ ਆਏ ਤੇ ਉਹਦੀ ਪੂਰੀ ਪਾਲਣਾ ਕਰਨੀ ਚਾਹੀਦੀ ਹੈ। ਸੋ ਉਹਨਾਂ ਦਾ ਜਿਹੜਾ ਮੇਨ ਮੈਸੇਜ ਸੀ ਕਿ ਕੌਮ ਦੇ ਉੱਤੇ ਬੜੇ ਹਮਲੇ ਹੋ ਰਹੇ ਹੈ, ਧਰਮ ਦੇ ਉੱਤੇ ਬੜੇ ਹਮਲੇ ਹੋ ਰਹੇ ਆ, ਪੰਜਾਬ ਤੇ ਬੜੇ ਹਮਲੇ ਹੋ ਰਹੇ ਆ, ਪੰਜਾਬ ਦੀਆਂ ਜ਼ਮੀਨਾਂ ਖੋਹੀ ਜਾ ਰਹੀਆਂ ਤੇ ਜਿੰਨਾ ਤੱਕ ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਹੀ ਮਾਂ ਪਾਰਟੀ ਹੈ ਪੰਜਾਬ ਦੀ ਤੇ ਕੌਮ ਦੀ। ਆ ਪਾਰਟੀ ਤਕੜੀ ਹੋਊਗੀ ਤੇ ਆਪਣੀ ਫੌਜ ਤਕੜੀ ਹੋਊਗੀ ਤੇ ਤਾਂ ਹੀ ਆਪਾਂ ਦੁਸ਼ਮਣਾਂ ਦਾ ਮੁਕਾਬਲਾ ਕਰ ਸਕਾਂਗੇ। ਸੋ ਕਈ ਲੋਕ ਕੋਈ ਨਾਰਾਜ਼ ਹੋ ਕੇ ਚਲੇ ਗਏ ਅਕਾਲੀ ਦਲ ਤੋਂ ਜਾਂ ਕਿਸੇ ਨੇ ਕੋਈ ਆਪਣੇ ਧੜੇ ਅਲੱਗ ਬਣਾ ਲਈ ਜਾਂ ਪਾਰਟੀਆਂ। ਮੈਂ ਅਕਾਲੀ ਦਲ ਦੇ ਪ੍ਰਧਾਨ ਹੋਣ ਦੇ ਨਾਤੇ, ਮੁਖੀ ਹੋਣ ਦੇ ਨਾਤੇ ਮੈਂ ਹੱਥ ਜੋੜ ਕੇ ਸਾਰੇ ਉਹਨਾਂ ਧੜਿਆਂ ਨੂੰ, ਉਹਨਾਂ ਪਾਰਟੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਆਓ ਆਪਣੀ ਮਾਂ ਪਾਰਟੀ ਸ਼੍ਰੋਮਣੀ ਅਕਾਲੀ ਦਲ ਵਿੱਚ ਵਾਪਸ ਆਓ।
ਤਗੜਾ ਕਰੀਏ ਅਕਾਲੀ ਦਲ ਨੂੰ, ਤਾਂ ਹੀ ਪੰਜਾਬ ਬਚੂਗਾ। ਸੋ ਮੈਂ ਸਾਰਿਆਂ ਨੂੰ ਅਪੀਲ ਕਰਦਾ ਹਾਂ ਉਹਨਾਂ ਨੂੰ, ਤੁਸੀਂ ਵਾਪਸ ਆਪਣੇ ਪਾਰਟੀ 'ਚ ਆ ਜਾਓ। ਜੇ ਮੈਂ ਮੇਰੇ ਨਾਲ ਨਾਰਾਜ਼ ਹੋ ਤਾਂ ਮੈਂ ਹੱਥ ਜੋੜ ਕੇ ਉਹਨਾਂ ਤੋਂ ਮਾਫੀ ਮੰਗਦਾ, ਜੇ ਮੇਰੇ ਤੇ ਕੋਈ ਕਿਸੇ ਮੇਰੇ ਲਫ਼ਜ਼ ਤੋਂ ਜਾਂ ਮੇਰੇ ਕੋਈ ਐਕਸ਼ਨ ਤੋਂ ਤੁਹਾਨੂੰ ਦੁੱਖ ਲੱਗਿਆ ਹੋਵੇ, ਪਰ ਆਪਾਂ ਨੂੰ ਆਪਣੀ ਜਥੇਬੰਦੀ ਤਗੜੀ ਕਰ ਲਈਏ। ਸੋ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਆਪ ਸਾਰੇ ਆਪਣੀ ਮਾਂ ਪਾਰਟੀ 'ਚ ਵਾਪਸ ਸ਼ਾਮਲ ਹੋ। ਅਸੀਂ ਤੁਹਾਨੂੰ ਦਿਲੋਂ ਸਵਾਗਤ ਕਰ ਰਹੇ ਹਾਂ।
ਸੋ ਜਿੱਦਾਂ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਅਪੀਲ ਕੀਤੀ ਗਈ ਆ, ਹੱਥ ਜੋੜ ਕੇ ਮਾਫੀ ਮੰਗੀ ਗਈ ਆ। ਉਹਨਾਂ ਕਿਹਾ ਕਿ ਪਾਰਟੀ ਦੇ ਵਿੱਚ ਜੋ ਨਾਰਾਜ਼ ਹੋ ਕੇ ਲੀਡਰ ਚਲੇ ਗਏ, ਉਹਨਾਂ ਨੂੰ ਘਰ ਵਾਪਸੀ ਕਰਨੀ ਚਾਹੀਦੀ ਹੈ। ਤੇ ਚੱਲਦੇ ਹੀ ਹੁਣ ਬੀਬੀ ਜਗੀਰ ਕੌਰ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ।
ਬਾਦਲ ਕਹਿੰਦੇ ਮੈਂ ਮਾਫੀ ਮੰਗਦਾ ਉਹਨਾਂ ਤੋਂ ਜਿਹੜੇ ਮੇਰੇ ਤੋਂ ਨਾਰਾਜ਼ ਹੋ ਕੇ ਪਾਰਟੀ ਛੱਡ ਕੇ ਗਏ ਸੀ।
ਉਹ ਇੱਕ ਵਾਰੀ ਤੁਹਾਡੇ ਮੰਗੀ ਬੜੀ ਵਾਰੀ ਮੰਗੀ, ਅਕਾਲ ਤਖਤ ਵਾਲੀ ਮਾਫੀ ਤੇ ਰੱਖ ਲਵੇ।
ਤੇ ਜਾ ਰਹੇ ਹੋ ਫਿਰ? ਉਹ ਕਹਿੰਦੇ ਮਾਂ ਮਾਂ ਪਾਰਟੀ 'ਚ ਵਾਪਸ ਆ ਜਾਓ ਕਹਿੰਦੇ।
ਨਹੀਂ ਨਹੀਂ, ਮਾਂ ਪਾਰਟੀ ਤੇ ਅਸੀਂ ਬਣਾ ਰਹੇ ਹਾਂ, ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਅਨੁਸਾਰ ਤੇ ਪਾਰਟੀ ਅਸੀਂ ਬਣਾ ਰਹੇ ਹਾਂ। ਜਿਹੜਾ ਜਿੱਥੇ ਉਹਨਾਂ ਜਾ ਕੇ ਮਾਫੀ ਮੰਗੀ ਸੀ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਹੁਕਮ ਹੋਇਆ ਸੀ ਕਿ ਭਰਤੀ ਕਰੋ, ਕਮੇਟੀ ਭਰਤੀ ਕਰਾਵੇ, ਪ੍ਰਧਾਨ ਦੀ ਚੋਣ ਕਰੇ, ਅੱਗੋਂ ਪਾਰਟੀ ਜਿਹੜੀ ਹੈ ਉਹ ਚਲਾਵੇ।
ਪਰ ਜਥੇਦਾਰ ਜਥੇਦਾਰ ਸਾਹਿਬ ਨੇ ਤਾਂ ਮਤੇ 'ਚ ਇਹ ਕਹਤਾ ਕਿ ਆਪੋ ਆਪਣੀ ਸਿਆਸਤ ਮੁਬਾਰਕ ਦੇਣ।
ਇਹ ਜਥੇਦਾਰ ਹੈ ਹੀ ਨਹੀਂ ਜੀ, ਨਾ ਜੀ ਨਾ।
ਅੱਛਾ, ਜਥੇਦਾਰ ਸਾਹਿਬ ਨਹੀਂ ਮੰਨਦੇ।
ਸੋ ਜਿੱਦਾਂ ਕਿ ਬੀਬੀ ਜਗੀਰ ਕੌਰ ਵੱਲੋਂ ਕਈ ਵੱਡੀਆਂ ਗੱਲਾਂ ਕੀਤੀਆਂ ਗਈਆਂ ਨੇ, ਉਹਨਾਂ ਕਿਹਾ ਕਿ ਮਾਫੀ ਤਾਂ ਵੀਹ ਵਾਰੀ ਮੰਗੀ ਹੈ ਪਰ ਫਾਇਦਾ ਕੀ ਹੈ, ਤੇ ਜਿਹਦੇ ਚੱਲਦੇ ਉਹਨਾਂ ਕਿਹਾ ਕਿ ਅਸੀਂ ਜਥੇਦਾਰ ਸਾਹਿਬ ਨੇ ਜੋ ਹੁਕਮ ਕੀਤਾ ਸੀ ਜਥੇਦਾਰ ਸਾਹਿਬ ਨੂੰ ਵੀ ਨਹੀਂ ਮੰਨਦੇ। ਹੁਣ ਵੇਖਣਾ ਹੋਵੇਗਾ ਜੋ ਨਵਾਂ ਅਕਾਲੀ ਦਲ ਖੜਾ ਹੋ ਰਿਹਾ ਹੈ ਉਸ ਨੂੰ ਲੈ ਕੇ ਅੱਗੇ ਕੀ ਚਰਚਾਵਾਂ ਹੋਣਗੀਆਂ, ਕੀ ਸਰਦਾਰ ਸੁਖਬੀਰ ਸਿੰਘ ਬਾਦਲ ਕਾਮਯਾਬ ਹੋਣਗੇ ਪਾਰਟੀ ਦੇ ਵਿੱਚ ਘਰ ਵਾਪਸੀ ਕਰਾਉਣ ਨੂੰ ਜਾਂ ਐਦਾਂ ਹੀ ਇਹ ਕਲੇਸ਼ ਵਧਦਾ ਰਹੇਗਾ, ਆਉਣ ਵਾਲਾ ਸਮਾਂ ਦੱਸੇਗਾ।
ਕਈ ਲੋਕ ਕੋਈ ਨਾਰਾਜ਼ ਹੋ ਕੇ ਚਲੇ ਗਏ ਅਕਾਲੀ ਦਲ ਤੋਂ ਜਾਂ ਕਿਸੇ ਨੇ ਕੋਈ ਆਪਣੇ ਧੜੇ ਅਲੱਗ ਬਣਾ ਲਈ ਜਾਂ ਪਾਰਟੀਆਂ। ਜੇ ਮੈਂ ਮੇਰੇ ਨਾਲ ਨਾਰਾਜ਼ ਹੋ ਤਾਂ ਮੈਂ ਹੱਥ ਜੋੜ ਕੇ ਉਹਨਾਂ ਤੋਂ ਮਾਫੀ ਮੰਗਦਾ, ਜੇ ਮੇਰੇ ਤੇ ਕੋਈ ਕਿਸੇ ਮੇਰੇ ਲਫ਼ਜ਼ ਤੋਂ ਜਾਂ ਮੇਰੇ ਕੋਈ ਐਕਸ਼ਨ ਤੋਂ ਤੁਹਾਨੂੰ ਦੁੱਖ ਲੱਗਿਆ ਹੋਵੇ। ਸੋ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਆਪ ਸਾਰੇ ਆਪਣੀ ਮਾਂ ਪਾਰਟੀ 'ਚ ਵਾਪਸ ਸ਼ਾਮਲ ਹੋ।
D five channel Punjabi ਦੇਖ ਰਹੇ ਹੋ ਤੇ ਮੈਂ ਆ ਬਲਵਿੰਦਰ ਸਿੰਘ। ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਇੱਕ ਮੀਟਿੰਗ ਕੀਤੀ ਜਾਂਦੀ ਹੈ ਤੇ ਉਸ ਮੀਟਿੰਗ ਤੋਂ ਬਾਅਦ ਉਹਨਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ ਤੇ ਉਹ ਪ੍ਰੈਸ ਕਾਨਫਰੰਸ ਦੇ ਵਿੱਚ ਗੱਲ ਕਰਦੇ ਨੇ, ਕਹਿੰਦੇ ਜੋ ਅਕਾਲੀ ਦਲ ਛੱਡ ਕੇ ਚਲੇ ਗਏ ਨੇ, ਮੈਂ ਹੱਥ ਜੋੜ ਕੇ ਮਾਫੀ ਮੰਗਦਾ ਵੀ ਉਹ ਪਾਰਟੀ ਦੇ ਵਿੱਚ ਵਾਪਸ ਆ ਜਾਣ। ਕਹਿੰਦੇ ਆਪਾਂ ਨੂੰ ਪਾਰਟੀ ਦੀ ਮਜ਼ਬੂਤੀ ਵਾਸਤੇ ਅੱਗੇ ਆਉਣਾ ਪਏਗਾ ਤੇ ਮੇਰੇ ਤੋਂ ਜੋ ਗਲਤੀਆਂ ਹੋਈਆਂ ਨੇ ਜਾਂ ਮੇਰੇ ਤੋਂ ਉੱਚਾ ਨੀਵਾਂ ਕੁਝ ਕਿਹਾ ਗਿਆ ਹੋਵੇ, ਮੈਂ ਉਹਦੀ ਮਾਫੀ ਮੰਗਦਾ। ਤੇ ਇਹਦੇ ਚੱਲਦੇ ਬੀਬੀ ਜਗੀਰ ਕੌਰ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ, ਪਰ ਪਹਿਲਾਂ ਤੁਸੀਂ ਸੁਖਬੀਰ ਬਾਦਲ ਦਾ ਬਿਆਨ ਸੁਣੋ। ਸੋ ਜਿੱਦਾਂ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਅਪੀਲ ਕੀਤੀ ਗਈ ਆ, ਹੱਥ ਜੋੜ ਕੇ ਮਾਫੀ ਮੰਗੀ ਗਈ ਆ। ਉਹਨਾਂ ਕਿਹਾ ਕਿ ਪਾਰਟੀ ਦੇ ਵਿੱਚ ਜੋ ਨਾਰਾਜ਼ ਹੋ ਕੇ ਲੀਡਰ ਚਲੇ ਗਏ, ਉਹਨਾਂ ਨੂੰ ਘਰ ਵਾਪਸੀ ਕਰਨੀ ਚਾਹੀਦੀ ਹੈ। ਤੇ ਚੱਲਦੇ ਹੀ ਹੁਣ ਬੀਬੀ ਜਗੀਰ ਕੌਰ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ, ਉਹ ਵੀ ਤੁਸੀਂ ਸੁਣੋ।
ਸਭ ਤੋਂ ਪਹਿਲੇ ਤਾਂ ਮੈਂ ਕਹਿਣਾ ਚਾਹੁੰਦਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ, ਪੰਜ ਸਿੰਘ ਸਭਾ ਨੇ ਕੱਲ ਇੱਕ ਆਦੇਸ਼ ਫਿਰ ਤੋਂ ਦਿੱਤਾ ਹੈ ਕਿ ਸਾਰੀ ਕੌਮ ਨੂੰ ਇਕੱਠਾ ਹੋਣਾ ਚਾਹੀਦਾ ਹੈ, ਸਾਰੇ ਵੱਖ-ਵੱਖ ਜਿਹੜੇ ਧੜੇ ਆ ਉਹਨਾਂ ਨੂੰ ਇਕਜੁੱਟ ਹੋਣਾ ਚਾਹੀਦਾ ਹੈ ਤੇ ਜਾਂ ਹੋਰ ਵੀ ਕੋਈ ਅਕਾਲੀ ਦਲ ਇਕਜੁੱਟ ਹੋਣਾ ਚਾਹੁੰਦਾ ਹੈ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ ਹੋਣ ਦੇ ਨਾਤੇ ਤੇ ਸਮੁੱਚੀ ਸਾਡੀ ਪਾਰਟੀ ਨੇ ਤਰਫੋਂ ਮੈਂ ਸਾਡਾ ਹਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਤੋਂ ਜਾਂ ਪੰਜ ਸਿੰਘ ਸਾਹਿਬਾਂ ਤੋਂ ਜੋ ਵੀ ਆਦੇਸ਼ ਹੁੰਦਾ ਹੈ, ਸਾਡੇ ਤਰਫ ਅਸੀਂ ਹਰ ਵਾਰ ਸਿਰ ਝੁਕਾ ਕੇ ਅਸੀਂ ਹਰ ਹੁਕਮ ਮੰਨਦੇ ਹਾਂ, ਮੰਨਦੇ ਰਹੇ ਹਾਂ ਤੇ ਮੰਨਦੇ ਰਵਾਂਗੇ। ਤੇ ਹਰ ਸਿੱਖ ਦਾ ਫਰਜ਼ ਹੈ ਕਿ ਉੱਥੋਂ ਜੋ ਵੀ ਆਦੇਸ਼ ਆਏ ਤੇ ਉਹਦੀ ਪੂਰੀ ਪਾਲਣਾ ਕਰਨੀ ਚਾਹੀਦੀ ਹੈ। ਸੋ ਉਹਨਾਂ ਦਾ ਜਿਹੜਾ ਮੇਨ ਮੈਸੇਜ ਸੀ ਕਿ ਕੌਮ ਦੇ ਉੱਤੇ ਬੜੇ ਹਮਲੇ ਹੋ ਰਹੇ ਹੈ, ਧਰਮ ਦੇ ਉੱਤੇ ਬੜੇ ਹਮਲੇ ਹੋ ਰਹੇ ਆ, ਪੰਜਾਬ ਤੇ ਬੜੇ ਹਮਲੇ ਹੋ ਰਹੇ ਆ, ਪੰਜਾਬ ਦੀਆਂ ਜ਼ਮੀਨਾਂ ਖੋਹੀ ਜਾ ਰਹੀਆਂ ਤੇ ਜਿੰਨਾ ਤੱਕ ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਹੀ ਮਾਂ ਪਾਰਟੀ ਹੈ ਪੰਜਾਬ ਦੀ ਤੇ ਕੌਮ ਦੀ, ਆ ਪਾਰਟੀ ਤਕੜੀ ਹੋਊਗੀ ਤੇ ਆਪਣੀ ਫੌਜ ਤਕੜੀ ਹੋਊਗੀ ਤੇ ਤਾਂ ਹੀ ਆਪਾਂ ਦੁਸ਼ਮਣਾਂ ਦਾ ਮੁਕਾਬਲਾ ਕਰ ਸਕਾਂਗੇ। ਸੋ ਕਈ ਲੋਕ ਕੋਈ ਨਾਰਾਜ਼ ਹੋ ਕੇ ਚਲੇ ਗਏ ਅਕਾਲੀ ਦਲ ਤੋਂ ਜਾਂ ਕਿਸੇ ਨੇ ਕੋਈ ਆਪਣੇ ਧੜੇ ਅਲੱਗ ਬਣਾ ਲਏ ਜਾਂ ਪਾਰਟੀਆਂ। ਮੈਂ ਅਕਾਲੀ ਦਲ ਦੇ ਪ੍ਰਧਾਨ ਹੋਣ ਦੇ ਨਾਤੇ, ਮੁਖੀ ਹੋਣ ਦੇ ਨਾਤੇ ਮੈਂ ਹੱਥ ਜੋੜ ਕੇ ਸਾਰੇ ਉਹਨਾਂ ਧੜਿਆਂ ਨੂੰ, ਉਹਨਾਂ ਪਾਰਟੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਆਓ ਆਪਣੀ ਮਾਂ ਪਾਰਟੀ ਸ਼੍ਰੋਮਣੀ ਅਕਾਲੀ ਦਲ ਵਿੱਚ ਵਾਪਸ ਆਓ, ਤਗੜਾ ਕਰੀਏ ਅਕਾਲੀ ਦਲ ਨੂੰ, ਤਾਂ ਹੀ ਪੰਜਾਬ ਬਚੂਗਾ। ਸੋ ਮੈਂ ਸਾਰਿਆਂ ਨੂੰ ਅਪੀਲ ਕਰਦਾ ਹਾਂ ਉਹਨਾਂ ਨੂੰ, ਤੁਸੀਂ ਵਾਪਸ ਆਪਣੇ ਪਾਰਟੀ 'ਚ ਆ ਜਾਓ। ਜੇ ਮੈਂ ਮੇਰੇ ਨਾਲ ਨਾਰਾਜ਼ ਹੋ ਤਾਂ ਮੈਂ ਹੱਥ ਜੋੜ ਕੇ ਉਹਨਾਂ ਤੋਂ ਮਾਫੀ ਮੰਗਦਾ, ਜੇ ਮੇਰੇ ਤੇ ਕੋਈ ਕਿਸੇ ਮੇਰੇ ਲਫ਼ਜ਼ ਤੋਂ ਜਾਂ ਮੇਰੇ ਕੋਈ ਐਕਸ਼ਨ ਤੋਂ ਤੁਹਾਨੂੰ ਦੁੱਖ ਲੱਗਿਆ ਹੋਵੇ, ਪਰ ਆਪਾਂ ਨੂੰ ਆਪਣੀ ਜਥੇਬੰਦੀ ਤਗੜੀ ਕਰ ਲਈਏ। ਸੋ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਆਪ ਸਾਰੇ ਆਪਣੀ ਮਾਂ ਪਾਰਟੀ 'ਚ ਵਾਪਸ ਸ਼ਾਮਲ ਹੋ, ਅਸੀਂ ਤੁਹਾਨੂੰ ਦਿਲੋਂ ਸਵਾਗਤ ਕਰ ਰਹੇ ਹਾਂ।
ਸੋ ਜਿੱਦਾਂ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਅਪੀਲ ਕੀਤੀ ਗਈ ਆ, ਹੱਥ ਜੋੜ ਕੇ ਮਾਫੀ ਮੰਗੀ ਗਈ ਆ। ਉਹਨਾਂ ਕਿਹਾ ਕਿ ਪਾਰਟੀ ਦੇ ਵਿੱਚ ਜੋ ਨਾਰਾਜ਼ ਹੋ ਕੇ ਲੀਡਰ ਚਲੇ ਗਏ, ਉਹਨਾਂ ਨੂੰ ਘਰ ਵਾਪਸੀ ਕਰਨੀ ਚਾਹੀਦੀ ਹੈ। ਤੇ ਚੱਲਦੇ ਹੀ ਹੁਣ ਬੀਬੀ ਜਗੀਰ ਕੌਰ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ।
ਬਾਦਲ ਕਹਿੰਦੇ ਮੈਂ ਮਾਫੀ ਮੰਗਦਾ ਉਹਨਾਂ ਤੋਂ ਜਿਹੜੇ ਮੇਰੇ ਤੋਂ ਨਾਰਾਜ਼ ਹੋ ਕੇ ਪਾਰਟੀ ਛੱਡ ਕੇ ਗਏ ਸੀ।
ਉਹ ਇੱਕ ਵਾਰੀ ਥੋੜਾ ਮੰਗੀ, ਬੜੀ ਵਾਰੀ ਮੰਗੀ, ਅਕਾਲ ਤਖਤ ਵਾਲੀ ਮਾਫੀ ਤੇ ਰੱਖ ਲਵੇ।
ਤੇ ਜਾ ਰਹੇ ਹੋ ਫਿਰ? ਉਹ ਕਹਿੰਦੇ ਮਾਂ ਮਾਂ ਪਾਰਟੀ 'ਚ ਵਾਪਸ ਆ ਜਾਓ ਕਹਿੰਦੇ।
ਨਹੀਂ ਨਹੀਂ, ਮਾਂ ਪਾਰਟੀ ਤੇ ਅਸੀਂ ਬਣਾ ਰਹੇ ਹਾਂ, ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਅਨੁਸਾਰ ਤੇ ਪਾਰਟੀ ਅਸੀਂ ਬਣਾ ਰਹੇ ਹਾਂ। ਜਿਹੜਾ ਜਿੱਥੇ ਉਹਨਾਂ ਜਾ ਕੇ ਮਾਫੀ ਮੰਗੀ ਸੀ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਹੁਕਮ ਹੋਇਆ ਸੀ ਕਿ ਭਰਤੀ ਕਰੋ, ਕਮੇਟੀ ਭਰਤੀ ਕਰਾਵੇ, ਪ੍ਰਧਾਨ ਦੀ ਚੋਣ ਕਰੇ, ਅੱਗੋਂ ਪਾਰਟੀ ਜਿਹੜੀ ਹੈ ਉਹ ਚਲਾਵੇ।
ਪਰ ਜਥੇਦਾਰ ਜਥੇਦਾਰ ਸਾਹਿਬ ਨੇ ਤਾਂ ਮਤੇ 'ਚ ਇਹ ਕਹਤਾ ਕਿ ਆਪੋ ਆਪਣੀ ਸਿਆਸਤ ਮੁਬਾਰਕ ਹੈ।
ਇਹ ਜਥੇਦਾਰ ਹੈ ਹੀ ਨਹੀਂ ਜੀ, ਨਾ ਜੀ ਨੋ।
ਅੱਛਾ, ਜਥੇਦਾਰ ਸਾਹਿਬ ਨਹੀਂ ਮੰਨਦੇ।
ਸੋ ਜਿੱਦਾਂ ਕਿ ਬੀਬੀ ਜਗੀਰ ਕੌਰ ਵੱਲੋਂ ਕਈ ਵੱਡੀਆਂ ਗੱਲਾਂ ਕੀਤੀਆਂ ਗਈਆਂ ਨੇ, ਉਹਨਾਂ ਕਿਹਾ ਕਿ ਮਾਫੀ ਤਾਂ ਵੀਹ ਵਾਰੀ ਮੰਗੀ ਹੈ ਪਰ ਫਾਇਦਾ ਕੀ ਹੈ, ਤੇ ਜਿਹਦੇ ਚੱਲਦੇ ਉਹਨਾਂ ਕਿਹਾ ਕਿ ਅਸੀਂ ਜਥੇਦਾਰ ਸਾਹਿਬ ਨੇ ਜੋ ਹੁਕਮ ਕੀਤਾ ਸੀ ਜਥੇਦਾਰ ਸਾਹਿਬ ਨੂੰ ਵੀ ਨਹੀਂ ਮੰਨਦੇ। ਹੁਣ ਵੇਖਣਾ ਹੋਵੇਗਾ ਜੋ ਨਵਾਂ ਅਕਾਲੀ ਦਲ ਖੜਾ ਹੋ ਰਿਹਾ ਹੈ ਉਸ ਨੂੰ ਲੈ ਕੇ ਅੱਗੇ ਕੀ ਚਰਚਾਵਾਂ ਹੋਣਗੀਆਂ, ਕੀ ਸਰਦਾਰ ਸੁਖਬੀਰ ਸਿੰਘ ਬਾਦਲ ਕਾਮਯਾਬ ਹੋਣਗੇ ਪਾਰਟੀ ਦੇ ਵਿੱਚ ਘਰ ਵਾਪਸੀ ਕਰਾਉਣ ਨੂੰ, ਜਾਂ ਐਦਾਂ ਹੀ ਇਹ ਕਲੇਸ਼ ਵਧਦਾ ਰਹੇਗਾ, ਆਉਣ ਵਾਲਾ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।